ਤਾਂ ਇਹਦੇ ਨਾਲ ਹੀ ਮਿੰਟੂ ਜੀ ਆਪਾਂ ਅੱਗੇ ਵੱਲ ਨੂੰ ਆਈਏ ਜੀ। ਉਧਰਲੇ ਪਾਸੇ ਦੱਸਦੇ ਆ ਮਿੰਟੂ ਜੀ, ਚਰਚਾ ਹਰਿਆਣੇ ਵਾਲੇ ਪਾਸੇ ਚੱਲੀ ਜਾਂਦੀ ਹੈ। ਕਹਿੰਦੇ ਜੀ ਕਿ ਮਾਨ ਸਾਹਿਬ ਦੇ ਕਾਕਾ ਸਹੁਰਾ ਜਿਹੜੇ ਕਹਿੰਦੇ ਕਿ ਉਹ ਭਾਜਪਾ ਜੁਆਇਨ ਕਰਕੇ, ਖਬਰਾਂ ਵੀ
ਕਾਕਾ ਸਹੁਰਾ ਨਹੀਂ, ਆਪਣੇ ਤਾਂ ਪੰਜਾਬੀ 'ਚ ਤੇ ਚਾਚਾ ਸਹੁਰਾ ਕਵਾਂਗੇ, ਉਹ ਕਾਕਾ ਤੇ ਉਧਰ ਕਹਿੰਦੇ ਆ।
ਚਾਚਾ ਸਹੁਰਾ ਕਹਿੰਦੇ ਜੀ। ਹਾਂਜੀ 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 ਹਾਂਜੀ। ਤਾਂ ਉਧਰ ਦੱਸਦੇ ਕਹਿੰਦੇ ਕਿ ਸੈਣੀ ਸਾਹਿਬ ਸੀਪ ਲਾ ਗਏ ਜੀ।
ਨਹੀਂ, ਤੁਹਾਡਾ ਪਿੰਡ ਹਰਿਆਣੇ ਦੇ ਬਾਰਡਰ ਤੇ, ਵੇਖਿਓ ਕਿਤੇ ਹਰਿਆਣੇ ਵਿੱਚ ਨਾ ਸ਼ੁਰੂ ਕਰ ਦਿਓ ਪ੍ਰੋਗਰਾਮ।
ਨਹੀਂ, ਮੈਨੂੰ ਆਉਂਦੀ ਨਹੀਂ ਵੈਸੇ ਬੋਲਣੀ, ਪਰ ਕਹਿੰਦੇ ਕਿ ਸੀਪ ਲਾ ਗਏ ਜੀ, ਕਹਿੰਦੇ ਕਿ ਸੈਣੀ ਸਾਹਿਬ।
ਤੁਹਾਡੇ ਪਿੰਡਾਂ 'ਚ ਵੈਸੇ ਕਈ ਬੋਲ ਲੈਂਦੇ ਹੋਣੇ ਉਧਰਲੇ ਪਰਲੇ, ਬੜਿੰਗਾ ਫੜੁੰਗਾ ਵਾਲੇ ਤਾਂ ਬੋਲ ਲੈਂਦੇ ਹੋਣੇ
ਹਾਂ ਸਾਡੇ, ਹਾਂਜੀ ਹਾਂਜੀ ਹਾਂਜੀ, ਉਹ ਜਿਹੜੇ ਪਿਛਲੇ ਹਟਵੇਂ ਪਿੰਡ ਆ ਨਾ, ਉਹ ਬੋਲ ਲੈਂਦੇ ਅੱਗੇ।
ਜੀ।
ਜੀ ਜੀ ਜੀ।
ਆ ਮਲੂਕ ਸਿੰਘ ਦਾ ਪਿੰਡ ਵੀ ਤੇ ਉਹੀ ਹੈ ਜਿਹੜਾ ਕਮੈਂਟ ਕਰਦਾ।
ਇਹ ਤਾਂ ਬਿਲਕੁਲ ਜਮਾਂ ਨਾਲ ਹੀ ਬੈਠੇ ਹੋਏ ਆ ਗੁਆਂਢ 'ਚ।
ਜੀ।
ਜੀ ਜੀ ਜੀ। ਤਾਂ ਉਹ ਕਹਿੰਦੇ ਕਿ ਸੈਣੀ ਸਾਹਿਬ ਜੀ ਸੀਪ ਲਾ ਗਏ, ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਕਹਿੰਦੇ ਕਿ ਉਹਨਾਂ ਨੇ ਜੁਆਇਨ ਕਰਾ ਲਿਆ ਜੀ, ਕਹਿੰਦੇ ਕਿ ਆਓ ਜਰਾ ਭਾਜਪਾ ਦੇ ਵਿੱਚ ਜੀ, ਕਹਿੰਦੇ ਕਿ।
ਨਹੀਂ, ਉਹ ਖਬਰ ਮੈਂ ਉਹ ਪੜ੍ਹ ਰਿਹਾ ਸੀਗਾ, ਇੱਕ ਅਖਬਾਰ 'ਚ ਵੀ ਛਪੀ ਆ। ਇਹਨਾਂ ਦੇ ਜਿਹੜੇ ਹੈਗੇ ਆ ਪਬਲਿਸਿਟੀ ਐਡਵਾਈਜ਼ਰ ਆ ਮਿਸਟਰ ਤਰੁਣ ਸ਼ਾਇਦ ਉਹਨਾਂ ਦਾ ਨਾਮ ਆ, ਉਹਨਾਂ ਨੇ ਦਾਅਵਾ ਕੀਤਾ ਕਿ ਇਹ ਤੇ ਮਾਨ ਸਾਹਿਬ ਦੇ ਜਿਹੜੇ Father-in-law ਆ, Father-in-law ਦੇ ਭਰਾ ਤਾਂ ਨੇ, ਚਾਚਾ ਸਹੁਰਾ ਜਾਨੀ ਹੋ ਗਿਆ, ਐਡਵੋਕੇਟ ਗੁਰਵਿੰਦਰ ਸਿੰਘ ਸ਼ਾਇਦ ਨਾਮ।
ਜੀ।
ਉਹ ਚੋਣ ਪਹਿਲਾਂ ਵੀ ਲੜ ਚੁੱਕੇ ਆ।
ਅੱਛਾ ਜੀ, ਖਿਡਾਰੀ ਪੁਰਾਣੇ ਆ ਮਤਲਬ
ਹਾਂਜੀ, ਨਾ ਫਿਰ ਹੈ ਹੀ ਆ।
ਜੀ।
ਤੇ ਐਤਕੀ ਉਹਨਾਂ ਨੇ ਫਿਰ ਕਹਿੰਦੇ ਆ ਕਿ ਬਈ ਪਟਕਾ ਉਧਰੋਂ ਪਾ ਲਿਆ,
ਚਲੋ ਠੀਕ ਹੈ।
ਕੋਈ ਆਈ ਜਾਂਦਾ ਕੋਈ ਜਾਈ ਜਾਂਦਾ, ਬਸ ਰੌਣਕ ਮੇਲਾ ਲਾਈ ਜਾਂਦਾ ਜੀ, ਆਹੀ ਕੁਛ ਆ। ਦੇਖੋ ਗੱਲ ਇਹ ਆ ਕਿ ਕੀ ਕਰੋਗੇ, ਚਾਚਾ ਸਹੁਰਾ ਤੇ ਬੜੀ ਦੂਰ ਦੀ ਗੱਲ ਆ। ਇੱਥੇ ਆ ਵੇਖ ਲਓ ਹੁਣ ਚੰਨੀ ਸਾਹਿਬ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹੋ ਹੀ ਰਿਸ਼ਤੇਦਾਰ, ਇਦਾਂ ਦਾ ਹੀ ਰਿਸ਼ਤੇਦਾਰ ਹੁੰਦਾ, ਕੁੜਮਾਚਾਰੀ ਜਿੱਥੇ ਹੁੰਦੀ ਆ। ਕੇਪੀ ਸਾਹਿਬ ਦੀ ਰਿਸ਼ਤੇਦਾਰੀ ਚੰਨੀ ਸਾਹਿਬ ਨਾਲ ਪਤਾ ਕੀ ਹੈ? ਪਤਾ ਤੁਹਾਨੂੰ?
ਦੱਸ ਦਿਓ। ਨਹੀਂ, ਮੈਨੂੰ ਨਹੀਂ ਪਤਾ ਜੀ।
ਜਿਹੜੀ ਕੇਪੀ ਸਾਹਿਬ ਦੀ ਬੇਟੀ ਵਿਆਹੀ ਆ, ਉਹ ਚੰਨੀ ਜੀ ਦੇ ਭਤੀਜੇ ਨੂੰ ਵਿਆਹੀ ਆ, ਸਕੇ ਨੂੰ, ਸਕੀ ਕੁੜਮਾਚਾਰੀ ਆ ਨਾ।
ਓ ਹੋ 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 ਹੋ, ਇਹਦਾ ਮਤਲਬ ਚੰਨੀ ਸਾਹਿਬ ਨੇ ਤਾਂ ਜ਼ੋਰ ਪੂਰਾ ਪਾਇਆ ਹੋਣਾ ਫਿਰ।
ਨਹੀਂ ਗਏ ਸੀ ਦੱਸਦੇ ਆ, ਗੱਲਾਂ ਚੱਲੀਆਂ ਨੇ, ਕਹਿੰਦੇ ਰੋਕਿਆ, ਉਹ ਜਿਵੇਂ
ਅੱਛਾ, ਵੀ ਲੱਜ ਰੱਖ ਲੈ ਰਿਸ਼ਤੇਦਾਰੀ ਦੀ, ਰੱਖ ਲੈ, ਹੋਰ ਨਹੀਂ ਤਾਂ।
ਬੜਾ ਰੋਕਿਆ ਮੇਰੇ ਕਰਾਈਆਂ ਵਾਲਿਆਂ ਨਾਲ ਰੋਕਿਆ, ਇਹ ਦਿਲ ਰੋਕਿਆ, ਕਦੇ ਹੜ੍ਹਾਂ ਦੇ ਪਾਣੀਆਂ ਨੇ ਰੋੜਿਆ ਤੇ ਕਦੇ ਮਾਰ ਲਿਆ ਸੋਕਿਆ।
ਜੀ।
ਸਾਡਾ ਨਦੀ ਦੇ ਕੰਢੇ ਤੇ ਪਾਏ ਘਰ ਵਾਂਗੂ ਇਹ ਜ਼ਿੰਦਗੀ ਤਬਾਹ ਹੋ ਗਈ, ਸਾਨੂੰ ਪਿਆਰ ਦੀ ਕਚਹਿਰੀ ਵਿੱਚ ਲੋਕੋ ਵਿਛੋੜੇ ਦੀ ਸਜ਼ਾ ਹੋ ਗਈ। ਕੇਪੀ ਸਾਹਿਬ ਕਹਿ ਸਕਦੇ ਆ ਕਿ ਸਾਨੂੰ ਸਿਆਸਤ ਦੀ ਕਚਹਿਰੀ ਚੋਂ ਵਿਛੋੜੇ ਦੀ ਸਜ਼ਾ ਹੋ ਗਈ। ਮਤਲਬ ਕਿ ਉਹਨਾਂ ਨੇ ਕਿਹਾ ਕਿ ਵੀਰੇ ਕੀ ਕਰਾਂ ਮੈਂ, ਕੀ ਕਰਾਂ ਮੈਂ
ਕੀ ਪਤਾ, ਬਹੁਤ ਮਿਹਨਤਾਂ ਮੁਹਨਤਾਂ ਕੀਤੀਆਂ, ਆਪਾਂ ਨੂੰ ਕੀ ਪਤਾ ਹੁਣ ਕੇਪੀ ਸਾਹਿਬ ਕੀ ਪਤਾ ਅੱਗੇ ਸਿਰ ਲਾਈ ਜਾਂਦੇ ਹੁਣ।
ਜੀ। ਉਹ ਕਹਿੰਦੇ ਬਈ ਹੁਣ ਗੱਲ ਇਹ ਆ ਕਿ ਜਾਣਾ ਹੀ ਬਣਦਾ ਹੈ ਸਾਡਾ, ਜਾਣਾ ਹੀ ਬਣਦਾ, ਕੀ ਕਰੀਏ।
ਜੀ।
ਦਫ਼ਤਰ 'ਚੋਂ ਉਠਾ ਲੈਂਦੇ ਜੇ ਆਵਾਜ਼ ਮਾਰ ਕੇ, ਕਾਗਜ਼ ਭਰਨ ਜਾਈਏ ਤੇ ਉਧਰੋਂ ਅੱਗੇ ਵੀ ਸ਼ਾਇਦ ਮੈਂ ਤੁਹਾਨੂੰ ਦੱਸਿਆ ਸੀਗਾ, ਉਹਨਾਂ ਦਾ ਦਾਅਵਾ ਸੀਗਾ ਕਿ ਰਾਹੁਲ ਗਾਂਧੀ ਦੀ ਗੱਡੀ 'ਚ ਬੈਠਿਆਂ ਬੋਲ ਬਚਨ ਹੋਏ ਨੇ, ਵਾਅਦੇ ਹੋਏ ਨੇ ਕਿ ਟਿਕਟ ਦੇਵਾਂਗੇ, ਟਿਕਟ ਜਿਹੜੀ ਆ ਹੁਣ ਮੌਕੇ ਤੇ ਕਹਿ ਲਓ ਕਿ ਨਹੀਂ ਦਿੱਤੀ ਗਈ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਹੋ ਰਹੀਆਂ ਨੇ ਸਿਆਸਤ ਦੇ ਵਿੱਚ। ਆਪਾਂ ਕੱਲ੍ਹ ਵੀ ਕਿੰਨੀਆਂ ਫੈਮਲੀਜ਼ ਦੀਆਂ ਗੱਲਾਂ ਕੀਤੀਆਂ ਸੀਗੀਆਂ ਕਿ ਕਿੰਨੇ ਪਰਿਵਾਰ ਨੇ ਜਿਨ੍ਹਾਂ 'ਚੋਂ ਇੱਕ ਜੀ ਉੱਧਰ ਹੈ, ਇੱਕ ਜੀ ਉੱਧਰ, ਔਰ ਉਹਦੇ 'ਚ ਇੱਕ ਹੋਰ ਜੋੜ ਲਓ, ਰੋਬਿਨ ਸਾਂਪਲਾ।
ਕਿਹੜਾ ਜੀ? ਹਾਂਜੀ।
ਹਿਸਾਬ ਲਾ ਲਓ ਵਿਜੇ ਸਾਂਪਲਾ ਨੇ ਕਿਹੋ ਜਿਹੀ ਗੇਮ ਖੇਡੀ, ਆਪ ਤੇ ਚਲੋ ਮੰਨ ਗਿਆ, ਉਧਰੋਂ ਵੀ ਰੱਖ ਲਈ ਕਿ ਕਿਤੇ ਈਡੀ ਸ਼ੀਡੀ ਦਾ ਤੁਹਾਨੂੰ ਪਤਾ ਡਰ ਬਹੁਤ ਹੁੰਦਾ ਨਾ।
ਤਾਂ ਉਹ ਆਪ ਬੈਠਾ ਵਾ ਭਾਜਪਾ 'ਚ, ਤੇ ਜਿਹੜਾ ਉਹਦਾ ਭਤੀਜਾ ਜਿਹਨੂੰ ਉਹ ਸਿਆਸੀ ਵਾਰਸ ਕਹਿੰਦਾ, ਜਿਹਦਾ ਰੌਲਾ ਵੀ ਤੁਹਾਨੂੰ ਪਤਾ ਬਹੁਤ ਪੈਂਦਾ, ਕਥਿਤ ਤੌਰ ਤੇ ਦੋਸ਼ ਵੀ ਲੱਗੇ ਸਨ, ਮਿੰਟੀ ਨੇ ਵੀ ਲਾਏ ਸੀਗੇ, ਬਹੁਤ ਰੌਲਾ ਚੱਲਿਆ ਸੀਗਾ।
ਜੀ।
ਤਾਂ ਉਹੀ ਰੋਬਿਨ ਸਾਂਪਲਾ ਜਿਹੜਾ ਉਹ ਜੁਆਇਨ ਕਰ ਜਾਂਦਾ ਆਮ ਆਦਮੀ ਪਾਰਟੀ। ਔਰ ਜੁਆਇਨ ਵੀ ਮੈਨੂੰ ਲੱਗਦਾ ਕਿ ਮਾਨ ਸਾਹਿਬ ਖੁਦ ਕਰਵਾ ਰਹੇ ਸਨ। ਫੋਟੋ 'ਚ ਮੈਂ ਵੇਖਿਆ ਨਹੀਂ ਗੌਰ ਨਾਲ, ਮੈਨੂੰ ਕਿਉਂਕਿ ਕਾਹਲੀ ਸੀ ਅੱਜ, ਤੇ ਮੈਨੂੰ ਲੱਗਿਆ ਕਿ ਮਾਨ ਸਾਹਿਬ ਨੇ ਖੁਦ ਜੁਆਇਨ ਕਰਵਾਈ ਆ ਪਾਰਟੀ।
ਨਹੀਂ, ਹੁਣ ਤਾਂ ਫੋਨ ਮਾਰਤੇ ਹੋਣਗੇ ਮਾਨ ਸਾਹਿਬ ਨੇ ਮੈਨੂੰ ਲੱਗਦਾ ਸਾਰਿਆਂ ਨੂੰ, ਬਾਈ ਲਿਆਓ ਬੰਦੇ ਜੁਆਇਨ ਕਰਾਉਣੇ ਆ।
ਤੇ ਉਹਨਾਂ ਨੇ ਇਹੀ ਸੋਚਿਆ ਹੋਣਾ ਕਿ ਜੇ ਤੁਸੀਂ ਇੱਕ ਰਿਸ਼ਤੇਦਾਰ ਸਾਡਾ ਪੱਟ ਲਿਆ ਤੇ ਇੱਕ ਅਸੀਂ ਇੱਧਰੋਂ ਤੁਹਾਡਾ ਪੱਟ ਲੈਂਦੇ, ਕੰਮ ਬਰਾਬਰ ਆ, ਫਿਰ ਹੋਰ ਕੀ ਹੈ, ਭੱਜਦਿਆਂ ਨੂੰ ਵਾਹਣ ਇੱਕੋ ਜਿੰਨੇ ਆ।
ਹਾਂ, ਜੇ ਨਹਿਲੇ ਤੇ ਨਹਿਲੇ ਤੇ ਦਹਿਲਾ ਨਹੀਂ ਤਾਂ ਨਹਿਲੇ ਤੇ ਨਹਿਲਾ ਹੀ ਮਾਰ ਦਿਓ, ਹੋਰ ਕੀ ਆ।
ਹੋਰ ਨਹੀਂ ਤੇ ਨਹਿਲੇ ਤੇ ਨਹਿਲਾ ਸੁੱਟ ਦਿਓ, ਇੱਕ ਵਾਰੀ ਵੇਖੀ ਜਾਏਗੀ, ਕੰਮ ਬਰੋਬਰ ਤੇ ਹੋਵੇ। ਸੋ ਨਹਿਲੇ ਤੇ ਨਹਿਲਾ ਵੱਜਿਆ। ਤੇ ਇਹ ਹੋ ਰਿਹਾ ਸਿਆਸਤ ਦੇ ਵਿੱਚ ਇੱਕ ਨਵਾਂ ਦੌਰ ਸ਼ੁਰੂ ਹੋ ਗਿਆ ਕਿ ਪਰਿਵਾਰ ਦਾ ਚਾਚਾ ਕਿਤੇ, ਭਤੀਜਾ ਕਿਤੇ, ਪਾਪਾ ਕਿਤੇ, ਪੁੱਤਰ ਕਿਤੇ ਆ, ਭਰਾ ਕਿਤੇ ਆ, ਭਰਾ ਕਿਤੇ ਆ।
ਜੀ
ਇਹ ਬੜੀ ਅਜੀਬ ਹੋ ਗਈ ਆ Punjab ਦੀ ਰਾਜਨੀਤੀ ਦੀ ਕਹਾਣੀ। ਤੇ ਨਾ ਜਿਵੇਂ ਉਹ ਕਹਿੰਦੇ ਹੁੰਦੇ ਨਾ ਹਿੰਦੀ ਚ, ਕੋਈ ਗੁੜ ਗੋਬਰ ਹੋ ਗਿਆ ਬਿਲਕੁਲ, ਕੋਈ ਸਮਝ ਨਹੀਂ ਆਉਂਦੀ।
ਜੀ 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 ਜੀ। ਗੁਰੀ ਘਰਾਂਗਣਾ ਜੀ, ਸੂਰਤ ਵਾਲੇ ਮਾਮਲੇ ਤੇ ਵੀ ਆਪਾਂ ਕਰਾਂਗੇ ਗੱਲ ਜੀ, ਅੱਗੇ ਚੱਲ ਕੇ ਆਪਾਂ ਕਰਦੇ ਹਾਂ ਜੀ। ਤਾਂ ਇਹਦੇ ਨਾਲ ਹੀ ਮੈਂ ਕੋਈ ਕਮੈਂਟ ਹੋ ਇਸ ਮੁਤਲਕ ਹੋਰ ਦੇਖ ਲੈਣਾ ਜੀ। ਫਿਲਮ, ਹਾਂਜੀ ਹਾਂਜੀ, ਤਾਂ
ਗੁਰੀ ਖੰਗੂੜਾ ਜੀ, ਗੁਰੀ ਘਰਾਂਗਣਾ ਉਹ ਹੋਰ ਨੇ, ਉਹ ਵੀ ਸਾਡੇ ਮਿੱਤਰ ਨੇ ਖੰਗੂੜਾ ਸਾਹਿਬ।
ਹਾਂਜੀ, ਖੰਗੂੜਾ, ਮਾਫ ਕਰਨਾ ਜੀ। ਜੀ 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 ਜੀ। ਤਾਂ ਇਹਦੇ ਨਾਲ ਮੈਂ ਕੋਈ ਕਮੈਂਟ ਹੋਰ ਦੇਖ ਲੈਣਾ ਜੀ। ਅੰਮ੍ਰਿਤ ਪਾਲ ਸੀਗੇ, ਕਹਿੰਦੇ ਜੀ ਕਿ ਮਾਨ ਸਾਹਿਬ Bhagwant Mann ਦੇ ਚਾਚੇ ਸਹੁਰਾ ਛੱਡੋ, ਕਹਿੰਦੇ ਜੀ ਇੱਥੇ ਤਾਂ ਉਹਨੇ ਤਾਂ ਭਾਜਪਾ ਜੁਆਇਨ ਕੀਤੀ, ਇੱਥੇ ਕਹਿੰਦੇ ਕਿ ਨੂੰਹ ਪੁੱਤ ਕੁੜਮ ਭਰਾ ਉਹ ਭਾਜਪਾ ਜੁਆਇਨ ਕਰ ਗਏ ਜੀ। ਕਹਿੰਦੇ ਕਿ ਹਾਂ ਆਪਾਂ ਗੱਲ।
ਹਾਂ ਜੀ, ਉਹੀ ਗੱਲ ਹੈ ਕਿ ਇੱਥੇ ਤੇ ਇੱਕ ਦੌੜ ਲੱਗੀ ਆ ਬਸ, ਜਿੱਥੋਂ ਫਾਇਦੇ ਹੁੰਦੇ ਆ ਅਗਲਾ ਦੇਖਦਾ। ਔਰ ਕਈ ਵਾਰ ਇਹ ਵੀ ਹੁੰਦਾ ਨਾ ਕਿ ਕਈ ਗੇਮਾਂ ਜਿਹੜੀਆਂ ਉਹ ਫਾਇਦੇ ਲਈ ਨਹੀਂ ਖੇਡੀਆਂ ਜਾਂਦੀਆਂ, ਕਈ ਗੇਮਾਂ ਹੁੰਦੀਆਂ ਕਿ ਦੂਸਰੇ ਨੂੰ ਨੁਕਸਾਨ ਪਹੁੰਚਾ ਦਿੱਤਾ ਜਾਵੇ, ਆਪਣਾ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ ਉਹ ਇੱਕ ਗੱਲ ਵੱਖਰੀ ਆ। ਕੇਪੀ ਸਾਹਿਬ ਨੇ ਜੋ ਗੇਮ ਖੇਡੀ ਆ ਉਹ ਕਾਂਗਰਸ ਨੂੰ, ਯਾਨੀ ਕਾਂਗਰਸੀਆਂ ਨੂੰ ਸਬਕ ਸਿਖਾਉਣ ਵਾਸਤੇ ਖੇਡੀ ਹੈ। ਉਹ ਕਹਿੰਦੇ ਕਿ ਕੁੱਲੀ 'ਚ ਭਾਵੇਂ ਕੱਖ ਨਾ ਰਹੇ, ਆਂਦੇ ਹੁੰਦੇ ਆ ਨਾ ਪੰਜਾਬੀ 'ਚ, ਕਿ ਬਈ ਤੈਨੂੰ ਵੱਲ ਸਿਖਾ ਦੇਣਾ ਕਿ ਤੇਰੀ ਅੜ ਭੰਨਣੀ, ਲੱਸੀ ਪੀਣ ਦਾ ਸ਼ੌਂਕ ਨਾ ਕਾਈ, ਵੀ ਇੱਕ ਤੁਹਾਡੀ ਅੜ ਭੰਨਣੀ ਹੁਣ। ਸੋ ਵੈਸੇ ਮੇਰਾ ਮੰਨਣਾ ਹੈ ਕਿ ਕਾਂਗਰਸ ਜਿਹੜੀ ਹੈ ਨਾ ਉਹ ਠੀਕ ਹੈ ਇਸ ਗੱਲ ਤੇ ਪ੍ਰਾਊਡ ਫੀਲ ਕਰਦੀ ਹੈ ਕਦੇ ਕਦੇ ਕਿ ਵੇਖੋ ਸਾਡੇ ਨੇਤਾ ਕਿੱਥੇ ਕਿੱਥੇ ਖੇਡ ਰਹੇ ਨੇ ਜਾ ਕੇ, ਵੀ ਯਾਨੀ ਸਾਡੀ ਪਾਰਟੀ 'ਚੋਂ ਨੇਤਾ ਜਾ ਰਹੇ ਆ, ਲੀਡਰਸ਼ਿਪ ਦੂਜੀਆਂ ਪਾਰਟੀਆਂ 'ਚ ਪੈਦਾ ਨਹੀਂ ਹੋ ਰਹੀ।
ਜੀ
ਪਰ ਗੱਲ ਇਹ ਹੈ ਕਿ ਹਜ਼ੂਰ ਦੁਆਬੇ ਦੇ ਵਿੱਚ ਜਿੱਥੇ ਤੁਹਾਡਾ ਗੜ੍ਹ ਸੀਗਾ ਨਾ, ਉੱਥੋਂ ਇਸ ਤਰ੍ਹਾਂ ਦਾ ਫੈਮਲੀਆਂ ਦਾ, ਪਰਿਵਾਰਾਂ ਦਾ ਪਾਟਣਾ ਸ਼ੁਭ ਸੰਕੇਤ ਨਹੀਂ, ਕਿਉਂਕਿ ਮੇਰੇ ਵਰਗਾ ਲੰਡਰ ਤੋਂ ਲੰਡਰ ਬੰਦਾ ਵੀ ਹੋਵੇ ਨਾ, 5-7 ਲੰਡਰ ਵੋਟਾਂ ਨਾਲ ਰੱਖਦਾ ਉਹ। ਤੇ ਜਿਹੜੇ ਬੰਦੇ ਸਿਆਸਤ ਦੇ ਵਿੱਚ ਆ, ਕਿਸੇ ਨਾ ਕਿਸੇ ਹਲਕੇ ਦੇ ਵਿੱਚ 1000 ਤੋਂ ਕੋਈ 10-20 ਹਜ਼ਾਰ ਦੀ ਚੋਟ ਮਾਰਨ ਦੀ ਸਮਰੱਥਾ ਰੱਖਦੇ ਹੁੰਦੇ ਆ।
ਜੀ, ਗੱਲ ਬਿਲਕੁਲ ਠੀਕ ਹੈ। ਇੱਥੇ ਤਾਂ ਕੱਲੀ ਕੱਲੀ ਦਾ ਮੁੱਲ ਪੈਂਦਾ, ਲੋਕ ਕੱਲੀ ਕੱਲੀ ਪਿੱਛੇ ਘਰਾਂ 'ਚ ਤੁਰੇ ਫਿਰਦੇ ਆ ਜੀ।
ਹਾਂਜੀ ਹਾਂਜੀ, ਤੇ ਕਈ ਵਾਰ ਲੋਕ ਸਭਾ ਦੀਆਂ ਚੋਣਾਂ 'ਚ ਵੀ ਬਹੁਤ ਘੱਟ ਮਾਰਜਨ ਦੇ ਨਾਲ ਸੀਟਾਂ ਦੇ ਫੈਸਲੇ ਹੁੰਦੇ ਨੇ, ਹੋਏ ਵੀ ਆ।
ਜੀ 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 ਜੀ। ਚਲੋ ਆਪਾਂ ਹੋਰ ਗੱਲ ਕਰ ਲਈਏ ਮਿੰਟੂ ਜੀ, ਇੱਥੇ ਤਾਂ ਪਤਾ ਨਹੀਂ ਕੌਣ ਕਿਹਦੇ ਸੱਟ ਮਾਰਦਾ, ਪਰ
ਕਰੋ ਜੀ, ਜਿੰਨੀਆਂ ਮਰਜ਼ੀ ਗੱਲਾਂ ਕਰੋ, ਗੱਲ ਕਰਨ ਵਾਸਤੇ ਬੈਠਾ ਜੀ ਮੈਂ, ਕਿਹੜਾ ਕੋਈ ਲਾਟਰੀ ਕੱਢਣੀ ਹੈ। ਤੇ
ਹਾਂ, ਇਹ ਵੀ ਗੱਲ ਠੀਕ ਹੈ ਜੀ। ਉਧਰ ਸਦੀਕ ਸਾਹਿਬ ਦੇ ਮਿੰਟੂ ਜੀ ਕਹਿੰਦੇ ਕਿ ਬਾਈ ਤੁੰਬੀ ਤੇ ਕੋਈ ਸੱਟ ਮਾਰ ਗਿਆ ਸਿਆਸੀ ਤੁੰਬੀ ਤੇ, ਕਹਿੰਦੇ ਕਿ ਚਲੋ ਬਾਈ ਪਰਾਂ ਹੋ ਜਾਓ। ਸਦੀਕ ਸਾਹਿਬ ਕਹਿੰਦੇ ਕਿ ਬਾਈ ਤੁਸੀਂ ਬੈਠੋ, ਬਾਜਾ ਚੱਕੋ ਚਾਹੇ ਤੁੰਬੀ ਚੱਕੋ ਆਪਣੀ, ਜੋ ਮਰਜ਼ੀ ਕਰੋ, ਪਰ ਬਾਈ ਇਸ ਵਾਰ ਤੁਹਾਨੂੰ ਕਹਿੰਦੇ ਕਿ ਬਾਈ ਫਰੀਦਕੋਟੀਆਂ ਦੇ ਮੱਥੇ ਨਹੀਂ ਲਾਉਣਾ ਸੀ।
ਦੇਖੋ, ਗੱਲ ਇਹ ਆ ਕਿ ਸਦੀਕ ਸਾਹਿਬ ਹੁਣ ਇਸ ਉਮਰ ਦੇ ਵਿੱਚ ਸਿਆਸੀ ਤੂੰਬੀ ਦੀ ਮੁਰੰਮਤ ਕਰ ਪਾਉਣਗੇ ਕਿ ਨਹੀਂ ਕਰ ਪਾਉਣਗੇ, ਇਹ ਵੀ ਬੜਾ ਇੱਕ ਵੱਡਾ ਸਵਾਲ ਹੈ ਨਾ।
ਹਾਲੇ ਮੋਢੇ ਦਾ ਪਤਾ ਨਹੀਂ ਉਹਨਾਂ ਦਾ, ਦੱਸਿਆ ਨਹੀਂ ਦੁਬਾਰਾ ਕਦੇ ਉਹਨਾਂ ਨੇ।
ਮੋਢੇ ਦਾ ਕੀ ਹਾਲ ਚਾਲ ਆ, ਉਹ ਤਾਂ ਬਈ ਹੁਣ ਉਹੀ ਦੱਸ ਸਕਦੇ ਆ, ਪਰ ਲੋਕ ਉਹਨਾਂ ਨੂੰ ਦੇਖਦੇ ਰਹੇ ਆ।
ਜੀ
ਮੈਨੂੰ ਲੱਗਦਾ ਕਿ ਸਦੀਕ ਸਾਹਿਬ ਜੇ ਭਰਿਆ ਮੇਲਾ ਆਪ ਹੀ ਛੱਡ ਜਾਂਦੇ ਨਾ ਤੇ ਬਿਹਤਰ ਸੀ, ਬਿਹਤਰ ਸੀ। ਜੋ ਇਹਨਾਂ ਨੇ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਨਾ, ਠੀਕ ਹੈ, ਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਖੇਤੀ ਕਾਨੂੰਨ ਜੀ ਆਏ ਆ, ਉਹ ਕਹਿੰਦੇ ਜੀ ਮੈਂ ਤਾਂ ਪੜ੍ਹਿਆ ਨਹੀਂ, ਮੇਰਾ ਤਾਂ ਮੋਢਾ ਲੱਥਾ ਸੀ।
ਜੀ,
ਬੰਦਾ ਪੁੱਛੇ ਮੋਢੇ ਤੇ ਅੱਖਾਂ ਲੱਗੀਆਂ ਨੇ।
ਕਿ ਮੋਢੇ ਤੇ ਧਰ ਕੇ ਪੜ੍ਹਨੇ ਸੀਗੇ।
ਹਾਂਜੀ, ਔਰ ਖੁਦ ਇਹ ਮਤਲਬ ਕਿ ਡਿਪਾਰਟਮੈਂਟ ਦੇ ਵਿੱਚ ਜੌਬ ਕਰਦੇ ਰਹੇ, ਅਨਪੜ੍ਹ ਤੇ ਹੈ ਨਹੀਂਗੇ, ਖੁਦ ਇਹ ਜੌਬ ਕਰਦੇ ਰਹੇ ਨੇ ਡਿਪਾਰਟਮੈਂਟ ਦੇ ਵਿੱਚ, ਗਾਇਕੀ 'ਚ ਬਾਅਦ 'ਚ ਆਏ ਨੇ।
ਅੱਛਾ ਜੀ।
ਜੀ ਸਰ। ਤਾਂ ਗੱਲ ਇਹ ਆ ਕਿ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਜਿਹੜਾ ਲੋਕ ਸਭਾ ਦਾ ਇਹਨਾਂ ਦਾ ਰਿਪੋਰਟ ਕਾਰਡ ਆ, ਉਹ ਬਿਲਕੁਲ ਨੈਗੇਟਿਵ ਆ, ਹਾਜ਼ਰੀ ਦੇ ਮਾਮਲੇ 'ਚ, ਸਵਾਲਾਂ ਦੇ ਮਾਮਲੇ ਦੇ ਵਿੱਚ, ਜਾਂ ਜੋ ਹਲਕੇ 'ਚ ਵਿਚਰਦੇ ਨੇ ਮੈਂਬਰ ਪਾਰਲੀਮੈਂਟ, ਉਹ ਜੋ ਮਰਜ਼ੀ ਕੱਢ ਕੇ ਦੇਖ ਲਓ, ਫਿਰ ਪੈਰਾਸ਼ੂਟਡ ਦਾ ਟੈਗ। ਬਈ ਦਰਬਾਰਾ ਸਿੰਘ ਗੁਰੂ ਨੂੰ ਹਰਾ ਕੇ ਵਾਹ ਵਾਹੀ ਖੱਟ ਲਈ ਸੀਗੀ ਸਦੀਕ ਸਾਹਿਬ ਨੇ। ਪਰ ਉਸ ਤੋਂ ਬਾਅਦ ਫਿਰ ਮੈਂ ਜਿਵੇਂ ਕਿਹਾ ਕਿ ਭਰਿਆ ਮੇਲਾ ਛੱਡ ਦਿਓ ਜੇ ਤੁਹਾਡੇ ਵੱਸ ਦਾ ਰੋਗ ਨਹੀਂ ਹੈ ਨਾ, ਜੇ ਪਤਾ ਲੱਗਦਾ ਨਾ
ਵੀ ਨਹੀਂ ਗੱਲ ਬਣਦੀ, ਨਹੀਂ ਫੱਬਦੇ, ਨਹੀਂ ਪੈਰ ਲੱਗਦੇ, ਤਾਂ ਬਸ ਆਪ ਹੀ ਪਿੱਛੇ ਹੋ ਜਾਂਦੇ। ਪਰ ਇਹਨਾਂ ਨੇ ਜ਼ੋਰ ਬਹੁਤ ਲਾਇਆ ਦਿੱਲੀ ਤੱਕ, ਕਿ ਤਾਂ ਹੁਣ ਤੱਕ ਲੱਗੇ ਰਹੇ।
ਉਹ ਸ਼ਾਇਦ ਸੁਨੀਲ ਗਾਵਸਕਰ ਨੂੰ ਇੱਕ ਵਾਰੀ ਪੁੱਛਿਆ ਸੀਗਾ, ਗਾਵਸਕਰ ਨੇ ਜਦੋਂ ਕ੍ਰਿਕਟ ਆਪਣਾ ਖਤਮ ਕੀਤਾ ਨਾ ਸੁਨੀਲ ਗਾਵਸਕਰ ਨੇ।
ਜੀ।